ਦੇ ਨਤੀਜਿਆਂ ਨੂੰ ਲੈ ਕੇ ਵੱਡਾ ਅਪਡੇਟ ਹੈ। ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਨੇ ਔਰ ਦੂਜੇ ਨੰਬਰ ਤੇ ਸੁਖਵਿੰਦਰ ਕੌਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਔਰ ਤੀਜੇ ਨੰਬਰ ਤੇ ਮਨਦੀਪ ਸਿੰਘ ਆ ਗਏ ਨੇ। ਹਾਲਾਂਕਿ ਦੱਸ ਦਈਏ ਕਿ ਵਾਰਿਸ ਪੰਜਾਬ ਦੇ ਪਾਰਟੀ ਦੇ ਨਾਲ ਸੰਬੰਧਿਤ ਰੱਖਦੇ ਨੇ ਔਰ Congress ਨੂੰ ਪਿੱਛੇ ਛੱਡ ਕੇ ਅੱਗੇ ਵੱਧ ਗਏ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੱਸ ਦਈਏ ਕਿ ਅੱਜ ਨਤੀਜਿਆਂ ਦਾ ਦਿਨ ਹੈ ਔਰ ਸਵੇਰ ਤੋਂ ਗਿਣਤੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਹਾਲਾਂਕਿ ਹੁਣ ਤੁਹਾਨੂੰ ਸਿੱਧਾ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉੱਥੇ ਲੈ ਚੱਲਦੇ ਹਾਂ ਔਰ ਦੇਖਦੇ ਹਾਂ ਕਿ ਕੌਣ ਕਿਸ ਤੇ ਭਾਰੀ ਹੈ, ਕਿਹੜਾ ਉਮੀਦਵਾਰ ਕਿਸ ਦੇ ਉੱਤੇ ਭਾਰੀ ਹੈ, ਕਿਉਂਕਿ ਪਹਿਲਾਂ ਚੌਥੇ ਨੰਬਰ ਤੇ ਮਨਦੀਪ ਸਿੰਘ ਚੱਲ ਰਹੇ ਸੀ ਪਰ Congress ਦੇ ਉਮੀਦਵਾਰ ਨੂੰ ਪਿੱਛੇ ਛੱਡ ਕੇ ਅੱਗੇ ਵੱਧ ਗਏ ਨੇ। ਤਾਂ ਦੇਖ ਸਕਦੇ ਹੋ ਕਿ ਕਿੰਜ ਜਿਹੜਾ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੋ ਤਾਜ਼ਾ ਜਾਣਕਾਰੀ ਹੈ ਇਸ ਅਪਡੇਟ ਦੇ ਨਾਲ ਜੁੜੀ ਹੋਈ ਕਿ Congress ਦੇ ਕਰਨਵੀਰ ਸਿੰਘ ਬੁਰਜ ਨੂੰ 10,416 ਦੇ ਨਾਲ, 10,016 ਵੋਟਾਂ ਦੇ ਨਾਲ ਜਿਹੜਾ ਪਿੱਛੇ ਉਹਨਾਂ ਨੇ ਕੀਤਾ ਹੈ ਔਰ ਮਨਦੀਪ ਸਿੰਘ ਖਾਲਸਾ ਜੋ ਨੇ, ਦੇਖ ਸਕਦੇ ਹੋ ਕਿ 10,416 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ ਔਰ ਕਰਨਵੀਰ ਸਿੰਘ ਜੋ Congress ਦੇ ਉਮੀਦਵਾਰ ਨੇ ਉਹ 9470 ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਈਆਂ ਨੇ ਔਰ ਹਰਮੀਤ ਸਿੰਘ ਸੰਧੂ ਜੋ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਉਹ ਸਭ ਤੋਂ ਅੱਗੇ ਚੱਲ ਰਹੇ ਨੇ, ਉਹਨਾਂ ਦੀ ਲੀਡ ਜਿਹੜੀ ਆ ਬਰਕਰਾਰ ਹੈ। ਨੌਵੇਂ ਰਾਊਂਡ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪਹਿਲੇ ਰਾਊਂਡ ਦੇ ਵਿੱਚ ਜਦੋਂ ਗਿਣਤੀ ਸ਼ੁਰੂ ਹੋਈ ਤਾਂ ਸਾਹਮਣੇ ਆਇਆ ਕਿ ਅਕਾਲੀ ਦਲ ਅੱਗੇ ਚੱਲ ਰਿਹਾ, ਦੂਜੇ ਤੇ, ਤੀਜੇ ਤੇ, ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਰੱਖਣ ਵਾਲੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹਨਾਂ ਨੇ ਜਿਹੜੀ ਆ ਲੀਡ ਖਿੱਚੀ, ਉਹ ਲੀਡ ਅਜੇ ਤੱਕ ਬਰਕਰਾਰ ਹੈ ਔਰ ਦੇਖ ਸਕਦੇ ਹੋ ਕਿ 5510 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ, ਮਾਰਜਨ ਦੇ ਨਾਲ ਅੱਗੇ ਚੱਲ ਰਹੇ ਨੇ। ਲੀਡ ਜਿਹੜੀ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਬਰਕਰਾਰ ਹੈ ਔਰ ਉਸ ਤੋਂ ਬਾਅਦ ਸੁਖਵਿੰਦਰ ਕੌਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਇਹ ਦੂਜੇ ਨੰਬਰ ਤੇ ਨੇ ਔਰ ਤੀਸਰੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਨੇ। ਹਾਲਾਂਕਿ ਮਨਦੀਪ ਸਿੰਘ ਖਾਲਸਾ ਪਹਿਲਾਂ ਪਿੱਛੇ ਚੱਲ ਰਹੇ ਸੀ ਪਰ ਦੇਖਿਆ ਗਿਆ ਕਿ ਕਰਨਵੀਰ ਸਿੰਘ ਜੋ Congress ਦੇ ਨਾਲ ਸੰਬੰਧਿਤ ਨੇ ਉਹਨਾਂ ਦੇ ਉਮੀਦਵਾਰ ਨੇ ਉਹ ਜਿਹੜੇ ਨੇ ਅੱਗੇ ਚੱਲ ਰਹੇ ਸੀ, ਪਰ Congress ਦੇ ਉਮੀਦਵਾਰ ਨੂੰ ਜਿਹੜਾ ਪਿੱਛੇ ਕਰ ਦਿੱਤਾ। ਦੇਖ ਸਕਦੇ ਹੋ ਚੌਥੇ ਨੰਬਰ ਤੇ ਨੇ, ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਨੇ, ਦੂਜੇ ਨੰਬਰ ਤੇ ਸੁਖਵਿੰਦਰ ਕੌਰ ਨੇ ਔਰ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ ਨੇ ਔਰ ਪੰਜਵੇਂ ਨੰਬਰ ਤੇ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ। ਤਾਂ ਭਾਜਪਾ ਜਿਸ ਹਾਸ਼ੀਏ ਤੇ ਪਹੁੰਚ ਗਈ ਔਰ ਦੇਖ ਸਕਦੇ ਹੋ ਕਿ ਕਿੰਜ ਜਿਹੜੀਆਂ ਜੋ ਉਹਨਾਂ ਦੇ ਹੱਕ ਦੇ ਵਿੱਚ ਕਹਿ ਸਕਦੇ ਹਾਂ ਕਿ ਬਹੁਤ ਘੱਟ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਹਾਲਾਂਕਿ 15 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਪਰ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜੀ ਲੀਡ ਹੈ ਉਹ ਬਰਕਰਾਰ ਹੈ। ਨੌਵੇਂ ਰਾਊਂਡ ਦਾ ਇਹ ਸਟੇਟਸ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਦੂਜੇ ਨੰਬਰ ਤੇ ਸੁਖਵਿੰਦਰ ਕੌਰ ਔਰ ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਜੋ ਵਾਰਿਸ ਪੰਜਾਬ ਦੇ ਪਾਰਟੀ ਦੇ ਨਾਲ ਸੰਬੰਧਿਤ ਨੇ, ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰ ਜਿਹੜੇ ਨੇ ਉਹ ਉਤਰੇ ਔਰ ਤੀਜੇ ਨੰਬਰ ਤੇ ਜਿਹੜੇ ਨੇ ਉਹ ਪਹੁੰਚ ਗਏ ਨੇ। ਇੱਕ ਤੋਂ ਬਾਅਦ ਇੱਕ ਰੁਝਾਨ ਜੋ ਸਾਹਮਣੇ ਆ ਰਹੇ ਨੇ, ਹਾਲਾਂਕਿ ਇਹ 9ਵੇਂ ਰਾਉਂਡ ਦਾ ਸਟੇਟਸ ਹੈ, ਇਹ ਰੁਝਾਨ ਹੈ ਔਰ ਦੇਖ ਸਕਦੇ ਹੋ ਕਿ ਪਹਿਲੇ ਨੰਬਰ ਤੇ ਹਰਮੀਤ ਸਿੰਘ ਸੰਧੂ ਨੇ, ਦੂਜੇ ਨੰਬਰ ਤੇ ਸੁਖਵਿੰਦਰ ਕੌਰ, ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ। ਔਰ ਜ਼ਿਕਰਯੋਗ ਇਹ ਵੀ ਹੈ ਕਿ ਹਰਮੀਤ ਸਿੰਘ ਸੰਧੂ ਨੇ ਸਾਲ 2002 ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤੀ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਸਾਲ 2007 ਅਤੇ 12 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਐਮਐਲਏ ਬਣੇ ਔਰ 11 ਦੇ ਵਿੱਚ ਮੁੱਖ ਸੰਸਦੀ ਸਕੱਤਰ ਬਣੇ ਔਰ 2017 ਦੇ ਵਿੱਚ Congress ਦੇ ਡਾਕਟਰ ਧਰਮਵੀਰ ਤੋਂ ਚੋਣ ਜਿਹੜੀ ਆ ਹਾਰ ਜਾਂਦੇ ਨੇ। ਹਾਲਾਂਕਿ ਇਹ ਵੀ ਦੇਖਿਆ ਗਿਆ ਕਿ ਸਾਲ 2022 ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਤੋਂ ਚੋਣ ਜਿਹੜੀ ਹੈ ਉਹ ਹਾਰ ਜਾਂਦੇ ਨੇ। ਹਾਲਾਂਕਿ ਜਦੋਂ ਵਿਧਾਨ ਸਭਾ ਚੋਣਾਂ ਸੀ ਸਾਲ 2022 ਦੇ ਵਿੱਚ, ਤਾਂ ਉਸ ਸਮੇਂ ਦੇਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਜਿਹੜੀ ਹੈ ਹਰਮੀਤ ਸਿੰਘ ਸੰਧੂ ਨੂੰ ਮਿਲਦੀ ਹੈ ਔਰ ਇਹ ਵੀ ਦੇਖਿਆ ਗਿਆ ਕਿ 2022 ਦੇ ਜਿਹੜੇ ਇਲੈਕਸ਼ਨ ਹੋਏ ਉਸ ਦੇ ਵਿੱਚ ਹਾਰ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪਿਆ। ਔਰ ਉਸ ਤੋਂ ਬਾਅਦ ਇਹ ਵੀ ਦੇਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹਰਮੀਤ ਸਿੰਘ ਸੰਧੂ ਨੇ ਜਿਹੜਾ ਅਸਤੀਫਾ ਹੈ ਉਹ ਦਿੱਤਾ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਔਰ ਆਮ ਆਦਮੀ ਪਾਰਟੀ ਨੇ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਟਿਕਟ ਦਿੱਤੀ। ਔਰ ਅੱਜ ਨਤੀਜਿਆਂ ਦਾ ਦਿਨ ਹੈ। ਮਾਝੇ ਦੀ ਪੰਥਕ ਸੀਟ ਨੂੰ ਲੈ ਕੇ ਹਰ ਕਿਸੇ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਤਰਨਤਾਰਨ ਵਾਸੀਆਂ ਦੀ ਨਿਗਾਹਾਂ ਟਿਕੀਆਂ ਹੋਈਆਂ ਨੇ, ਪੂਰੇ ਪੰਜਾਬ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਇਸ ਸੀਟ ਤੋਂ ਵਿਧਾਇਕ ਕੌਣ ਚੁਣਿਆ ਜਾਵੇਗਾ, ਕੌਣ ਬਣੇਗਾ। ਈਵੀਐਮ ਮਸ਼ੀਨਾਂ ਦਾ ਜੇਕਰ ਜ਼ਿਕਰ ਕਰ ਲਈਏ ਤਾਂ 11 ਤਰੀਕ ਨੂੰ ਜੋ ਲੋਕਾਂ ਨੇ ਫੈਸਲਾ ਲਿਆ, ਆਪਣੇ ਜਮਹੂਰੀ ਹੱਕਾਂ ਨੂੰ ਦੇਖਦੇ ਹੋਏ ਉਹਨਾਂ ਨੇ ਵੋਟਾਂ ਪਾਈਆਂ, ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋਈਆਂ। ਔਰ ਅੱਜ ਦਾ ਦਿਨ ਤਰਨਤਾਰਨ ਦੇ ਲੋਕਾਂ ਦੇ ਲਈ ਬੜਾ ਖਾਸ ਹੈ, ਬੜਾ ਵੱਡਾ ਅਹਿਮ ਦਿਨ ਹੈ। ਔਰ ਦੱਸ ਦਈਏ ਕਿ ਅੱਜ ਜੋ ਈਵੀਐਮ ਦੇ ਵਿੱਚ ਜੋ ਲੋਕਾਂ ਦਾ ਫੈਸਲਾ ਜੋ ਕੈਦ ਹੋਇਆ ਉਹ ਖੁੱਲ ਰਿਹਾ ਇੱਕ ਇੱਕ ਕਰਕੇ। ਨੌਵਾਂ ਰਾਊਂਡ ਜਿਹੜਾ ਹੈ ਉਹ ਚੱਲ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਕੌਣ ਪੰਥਕ ਸੀਟ ਤੋਂ ਬਾਜ਼ੀ ਮਾਰਦਾ ਹੈ, ਕੌਣ ਐਮਐਲਏ ਹੋਵੇਗਾ। ਹਾਲਾਂਕਿ ਬੜਾ ਫਸਵਾਂ ਮੁਕਾਬਲਾ ਰਹਿਣ ਵਾਲਾ ਹੈ ਕਿਉਂਕਿ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਨੇ ਬਰਕਰਾਰ ਲੀਡ ਲਗਾਤਾਰ ਬਰਕਰਾਰ ਰੱਖੀ ਹੋਈ ਹੈ। ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ, ਤੀਸਰੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਨੇ ਜੋ ਵਾਰਿਸ ਪੰਜਾਬ ਦੇ ਪਾਰਟੀ ਦੇ ਨਾਲ ਸੰਬੰਧਿਤ ਨੇ। ਹਾਲਾਂਕਿ ਚੌਥੇ ਨੰਬਰ ਤੇ ਕਰਨਵੀਰ ਸਿੰਘ ਨੇ, ਹਾਲਾਂਕਿ ਪਹਿਲਾਂ ਤੀਜੇ ਨੰਬਰ ਤੇ ਸੀ ਪਰ ਪਛਾੜ ਕੇ ਮਨਦੀਪ ਸਿੰਘ ਖਾਲਸਾ ਅੱਗੇ ਚਲੇ ਗਏ, ਤੀਜੇ ਨੰਬਰ ਤੇ ਆ ਗਏ, ਚੌਥੇ ਨੰਬਰ ਤੇ ਕਰਨਵੀਰ ਸਿੰਘ ਆ ਗਏ ਔਰ ਪੰਜਵੇਂ ਨੰਬਰ ਤੇ ਹਰਜੀਤ ਸਿੰਘ ਸੰਧੂ ਨੇ ਜੋ ਭਾਜਪਾ ਦੇ ਨਾਲ ਸੰਬੰਧਿਤ ਨੇ, ਪੰਜਵੇਂ ਨੰਬਰ ਤੇ ਨੇ। ਹਾਲਾਂਕਿ 15 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਤਾਜ਼ਾ ਅਪਡੇਟ ਹੈ ਨੌਵੇਂ ਰਾਊਂਡ ਨੂੰ ਲੈ ਕੇ, ਪਹਿਲੇ ਨੰਬਰ ਤੇ ਆਪ ਹੈ, ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਤੀਜੇ ਨੰਬਰ ਤੇ ਵਾਰਿਸ ਪੰਜਾਬ ਦੇ, ਚੌਥੇ ਨੰਬਰ ਤੇ Congress, ਪੰਜਵੇਂ ਨੰਬਰ ਤੇ ਭਾਜਪਾ। ਬੜਾ ਫਸਵਾਂ ਮੁਕਾਬਲਾ ਜਿਹੜਾ ਹੈ ਉਹ ਰਹਿਣ ਵਾਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਤਸਵੀਰ ਸਾਫ਼ ਹੋ ਜਾਣੀ ਹੈ, ਕੁਝ ਹੀ ਘੰਟਿਆਂ ਦੇ ਵਿੱਚ ਤਸਵੀਰ ਸਾਫ਼ ਹੋ ਜਾਣੀ ਹੈ ਕਿ Tarn Taran ਦੀ ਪੰਥਕ ਸੀਟ ਦਾ ਅਗਲਾ ਐਮਐਲਏ ਕੌਣ ਹੋਵੇਗਾ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।